ਸਤਿ ਸ਼੍ਰੀ ਅਕਾਲ ਜੀ, ਤੁਸੀਂ ਵੇਖ ਰਹੇ ਹੋ Sky News Punjab ਤੇ ਮੈਂ ਹਾਂ ਗਗਨਦੀਪ ਸਿੰਘ। ਲੋਕ ਸਭਾ ਚੋਣਾਂ ਨੂੰ ਲੈ ਕੇ ਜਿੱਥੇ ਚੋਣ ਜ਼ਾਬਤਾ ਲੱਗ ਚੁੱਕਿਆ ਹੈ, ਪੁਲਿਸ ਦੇ ਵੱਲੋਂ ਫਲੈਗ ਮਾਰਚ ਕੱਢੇ ਜਾ ਰਹੇ ਨੇ, ਸੁਰੱਖਿਆ ਦੇ ਕੜੇ ਇੰਤਜ਼ਾਮ ਕੀਤੇ ਗਏ ਨੇ ਤੇ ਅਰਧ ਸੈਨਿਕ ਬਲ ਵੀ ਪੰਜਾਬ ਦੇ ਵਿੱਚ ਤਾਇਨਾਤ ਕਰ ਦਿੱਤੇ ਗਏ ਨੇ। ਇਸੇ ਦੌਰਾਨ ਪੰਜਾਬ ਪੁਲਿਸ ਦੇ ਵੱਲੋਂ ਜਿੱਥੇ ਪੂਰੇ ਪੰਜਾਬ ਦੇ ਲੋਕਾਂ ਨੂੰ, ਅਸਲਾ ਧਾਰਕਾਂ ਨੂੰ ਅਸਲਾ ਜਮ੍ਹਾਂ ਕਰਾਉਣ ਲਈ ਹਦਾਇਤਾਂ ਜਾਰੀ ਹੋਈਆਂ ਨੇ, ਇਸ ਦੌਰਾਨ ਅਜਨਾਲਾ ਸਬ ਡਿਵੀਜ਼ਨ ਦੇ ਡੀਐਸਪੀ ਰਾਜਕੁਮਾਰ ਹੋਣਾ ਦੇ ਵੱਲੋਂ ਵੀ ਲੋਕਾਂ ਨੂੰ ਅਪੀਲ ਕੀਤੀ ਗਈ ਹੈ ਕਿ ਜਿਹੜੇ ਜਿਹੜੇ ਵੀ ਇਸ ਡਿਵੀਜ਼ਨ ਦੇ ਅੰਦਰ ਪਿੰਡ ਪੈਂਦੇ ਨੇ, ਇਸ ਪਿੰਡ ਦੇ ਲੋਕ ਨੇ ਜਾਂ ਸ਼ਹਿਰ ਦੇ ਲੋਕ ਨੇ, ਜਿਨ੍ਹਾਂ ਦੇ ਕੋਲ ਅਸਲਾ ਹੈ ਤੇ ਉਹ ਆਪਣਾ ਅਸਲਾ ਥਾਣੇ ਦੇ ਵਿੱਚ ਜਮ੍ਹਾਂ ਕਰਵਾ ਦੇਣ, ਜਾਂ ਥਾਣੇ ਦੇ ਵਿੱਚ ਜਿਨ੍ਹਾਂ ਜਮ੍ਹਾਂ ਨਹੀਂ ਕਰਵਾਉਣਾ ਤਾਂ ਉਹ ਆਪਣੇ ਗਨ ਹਾਊਸ ਦੇ ਉੱਤੇ ਵੀ ਜਿਹੜਾ ਅਸਲਾ ਹੈ ਜਮ੍ਹਾਂ ਕਰਵਾ ਸਕਦੇ ਨੇ। ਜੇਕਰ ਅਜਿਹਾ ਨਹੀਂ ਕੀਤਾ ਜਾਂਦਾ ਤਾਂ ਚੋਣ ਕਮਿਸ਼ਨ ਦੇ ਹੁਕਮਾਂ ਦੇ ਅਨੁਸਾਰ ਕਾਨੂੰਨੀ ਕਾਰਵਾਈ ਕਰ ਦਿੱਤੀ ਜਾਵੇਗੀ। ਸੋ ਸਖਤ ਹਦਾਇਤਾਂ ਦਿੱਤੀਆਂ ਨੇ, ਅਪੀਲ ਕੀਤੀ ਹੈ। ਹੋਰ ਕੀ ਕੁਝ ਕਹਿੰਦੇ ਨਜ਼ਰ ਆਉਂਦੇ ਨੇ ਰਾਜਕੁਮਾਰ ਡੀਐਸਪੀ ਅਜਨਾਲਾ, ਉਹ ਸੁਣਦੇ ਹਾਂ।
ਇਲੈਕਸ਼ਨ ਕੋਡ ਜਿਹੜਾ ਹੈਗਾ ਉਹ ਲੋਕ ਸਭਾ ਲਈ ਲੱਗ ਚੁੱਕਾ। ਉਹਦੇ ਸੰਬੰਧ ਵਿੱਚ ਸਬ ਡਿਵੀਜ਼ਨ ਜਿਹੜਾ ਹੈਗਾ ਅਜਨਾਲਾ ਦੇ ਵਿੱਚ ਕੁੱਲ 5304 ਅਸਲੇ ਹੈਗੇ ਆ ਤੇ ਲੋਕਾਂ ਨੂੰ ਮੇਰੀ ਅਪੀਲ ਆ, ਜਿਹੜੇ ਅਸਲਾ ਧਾਰਕ ਹੈਗੇ, ਕਿ ਆਪਣਾ ਆਪਣਾ ਅਸਲਾ ਲਾਇਸੈਂਸ ਜਿਹੜਾ, ਆਪਣਾ ਅਸਲਾ ਜਿਹੜਾ ਹੈਗਾ ਆ, ਆਪਣੇ ਥਾਣੇ ਦੇ ਵਿੱਚ ਜਮ੍ਹਾਂ ਕਰਵਾ ਕੇ ਆਉਣ। ਜੇਕਰ ਥਾਣੇ ਨਹੀਂ ਜਾਣਾ ਤੇ ਅਸਲਾ ਡੀਲਰ ਜਿਹੜੇ ਹੈਗੇ ਆ, ਉਹਨਾਂ ਦੇ ਕੋਲ ਆਪਣਾ ਅਸਲਾ ਜਮ੍ਹਾਂ ਕਰਵਾਉਣ, ਤਾਂ ਕਿ ਜਿਹੜਾ ਇਲੈਕਸ਼ਨ ਕਮਿਸ਼ਨ ਆ, ਉਹਨਾਂ ਦੀਆਂ ਦਿੱਤੀਆਂ ਹੋਈਆਂ ਹਦਾਇਤਾਂ ਦੀ ਪਾਲਣਾ ਕੀਤੀ ਜਾ ਸਕੇ।
ਸਰ, ਜੇਕਰ ਕੋਈ ਅਸਲਾ ਨਹੀਂ ਜਮ੍ਹਾਂ ਕਰਵਾਉਂਦਾ ਤਾਂ ਉਸ ਖਿਲਾਫ ਕਿਵੇਂ ਦੀ ਕਾਰਵਾਈ ਕੀਤੀ ਜਾਵੇਗੀ?
ਸਰ, ਜਿਹੜੇ ਨਹੀਂ ਜਮ ਉਸ 'ਤੇ ਕੀ ਕਾਰਵਾਈ ਕੀਤੀ ਜਾਵੇ?
ਉਹਨਾਂ ਦੇ ਖਿਲਾਫ ਕਾਨੂੰਨੀ ਕਾਰਵਾਈ ਕੀਤੀ ਜਾਵੇਗੀ, ਕਿਉਂਕਿ ਇਲੈਕਸ਼ਨ ਕਮਿਸ਼ਨ ਵੱਲੋਂ ਵਾਰ-ਵਾਰ ਇਹ ਆ ਰਿਹਾ ਕਿ ਜਲਦੀ ਤੋਂ ਜਲਦੀ ਅਸਲਾ ਜਮ੍ਹਾਂ ਕਰਾਇਆ ਜਾਵੇ।
ਸਰ, ਕਿੰਨੇ ਪਰਸੈਂਟ ਅਸਲੇ ਜਿਹੜਾ ਹੁਣ ਤੱਕ ਜਮ੍ਹਾਂ ਹੋ ਚੁੱਕਿਆ ਹੈ ਸਬ ਡਿਵੀਜ਼ਨ ਦੇ ਵਿੱਚ?
ਹੁਣ ਤੱਕ ਸਾਡੇ ਕੋਲ 500 ਦੇ ਕਰੀਬ ਅਸਲਾ ਜਿਹੜਾ ਆ ਜਮ੍ਹਾਂ ਹੋ ਚੁੱਕਾ।
ਠੀਕ ਹੈ।
ਫਿਰ ਵੀ ਪਾਰਟੀਆਂ ਜਿਹੜੀਆਂ ਪਿੰਡਾਂ ਦੇ ਵਿੱਚ ਭੇਜੀਆਂ, ਗੁਰਦੁਆਰਿਆਂ 'ਚ ਅਨਾਉਂਸਮੈਂਟ ਵੀ ਕਰਾਈ ਜਾ ਰਹੀ ਹੈ ਕਿ ਆਪਣਾ ਆਪਣਾ ਵੈਪਨ ਜਿਹੜਾ ਹੈਗਾ ਸੰਬੰਧਿਤ ਥਾਣੇ ਦੇ ਵਿੱਚ ਜਾ ਕੇ ਜਮ੍ਹਾਂ ਕਰਵਾਓ। ਜੇਕਰ ਇਸ ਤੋਂ ਬਾਅਦ ਵੀ 4-5 ਦਿਨਾਂ ਤੱਕ ਲੋਕ ਅਸਲਾ ਨਹੀਂ ਜਮ੍ਹਾਂ ਕਰਾਉਂਦੇ ਤੇ ਉਹਦੇ ਖਿਲਾਫ ਕਾਨੂੰਨੀ ਕਾਰਵਾਈ ਕਰਾਂਗੇ।
ਸਰ, ਐਗਜ਼ੈਕਟ ਡੇਟ ਕੋਈ ਦੇਣਾ ਚਾਹੁੰਦੇ ਹੋ ਲੋਕਾਂ ਨੂੰ ਵੀ ਇੰਨੀ ਤਰੀਕ ਤੱਕ ਜਮ੍ਹਾਂ ਕਰਵਾ ਦੇਣ?
ਸਾਡੇ ਵੱਲੋਂ ਤਾਂ ਹੈ ਕਿ ਜਲਦ ਤੋਂ ਜਲਦ ਕਰਾਉਣ, ਫਿਰ ਵੀ 30 ਤਰੀਕ ਤੱਕ ਜੇ ਜਮ੍ਹਾਂ ਕਰਵਾ ਦੇਣ ਤੇ ਬੜੀ ਵਧੀਆ ਗੱਲ ਹੈ।
ਜਿਹੜੇ ਲੋਕ ਨਹੀਂ ਇਹ ਕਰਦੇ, ਉਹਨਾਂ ਤੇ ਫਿਰ ਕੀ ਕਾਰਵਾਈ ਕੀਤੀ ਜਾਊ?
ਉਹ ਕਾਨੂੰਨੀ ਪ੍ਰਕਿਰਿਆ 'ਚ ਕੁਝ ਵੀ ਹੋ ਸਕਦਾ, ਲਾਇਸੈਂਸ ਕੈਂਸਲ ਵੀ ਹੋ ਸਕਦਾ, ਕੁਝ ਵੀ ਕਰ ਸਕਦੇ ਆ।